ਟੌਪ 3 ਨਿਊਜ਼ ਮਾਰਚ 24 ਈਵਨਿੰਗ ਆਧਾਰਿਤ ਮੀਡੀਆ ਸਰਦਲ 'ਚ ਤੁਹਾਡਾ ਸਵਾਗਤ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਆਖਰ ਸ਼੍ਰੋਮਣੀ ਕਮੇਟੀ ਦੀ ਬਤੌਰ ਪ੍ਰਧਾਨ ਵਾਗਡੋਰ ਸਰਗਰਮੀ ਸੰਭਾਲ ਲਈ ਗਈ ਹੈ। ਉਹਨਾਂ ਅਗਲੇ ਸਮੇਂ ਜਿਹੜੀ ਵੱਡੀ ਸਰਗਰਮੀ ਦੀ ਗੱਲ ਸਾਹਮਣੇ ਲਿਆਂਦੀ ਹੈ, ਉਹ ਵੀ ਇੱਕ ਅਹਿਮ ਹੈ ਪੰਥਕ ਹਲਕਿਆਂ ਜਿਹਦੀ ਵੱਡੇ ਪੱਧਰ ਉੱਤੇ ਚਰਚਾ ਹੈ। ਐਡਵੋਕੇਟ ਧਾਮੀ ਵੱਲੋਂ ਇਸ ਅਹਿਮ ਐਲਾਨ ਮੁਤਾਬਕ ਸਿੱਖ ਪੰਥ ਅੰਦਰ ਸਿੰਘ ਸਾਹਿਬਾਨ ਤੇ ਹਰ ਜਥੇਬੰਦੀ ਦਾ ਸਤਿਕਾਰ ਕਾਇਮ ਰੱਖਿਆ ਜਾਏਗਾ ਅਤੇ ਖਾਸ ਕਰਕੇ ਜਥੇਦਾਰਾਂ ਦੀਆਂ ਪਦਵੀਆਂ ਸੰਬੰਧੀ ਭਵਿੱਖ 'ਚ ਸਿੱਖ ਸੰਪਰਦਾਵਾਂ ਦੀ ਰਾਏ ਮਸ਼ਵਰੇ ਨੂੰ ਅਹਿਮ ਸਥਾਨ ਦਿੱਤਾ ਜਾਏਗਾ। ਮਤਲਬ ਕਿ ਪੰਥਕ ਰਾਏ ਨੂੰ ਅਗਲੇ ਸਮੇਂ ਕਦੇ ਵੀ ਅਣਡਿੱਠ ਨਹੀਂ ਕੀਤਾ ਜਾਏਗਾ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਯੋਗਤਾ, ਕਾਰਜਵਿਧੀ ਜਾਂ ਖੇਤਰ ਅਤੇ ਸੇਵਾ ਮੁਕਤੀ ਸੰਬੰਧੀ ਜਲਦੀ ਹੀ ਨਿਯਮ ਤੈਅ ਕਰ ਲਏ ਜਾਣਗੇ, ਜਿਸ ਸੰਬੰਧੀ ਉੱਚ ਪੱਧਰੀ ਕਮੇਟੀ ਕਾਇਮ ਕੀਤੀ ਜਾਏਗੀ। ਅਜਿਹੇ ਸੰਬੰਧੀ ਮਤਾ ਬਜਟ ਇਜਲਾਸ 'ਚ ਲਿਆਂਦਾ ਜਾਏਗਾ। ਕਹਿਣ ਦਾ ਭਾਵ ਕਿ ਮਤੇ ਲਿਆ ਕੇ ਇਸ ਸਾਰੇ ਮਾਮਲੇ ਸੰਬੰਧੀ ਪ੍ਰਵਾਨਗੀ ਲਈ ਜਾਏਗੀ। ਉਹਨਾਂ ਇਹ ਵੀ ਸਪਸ਼ਟ ਕੀਤਾ ਕਿ ਤਖਤ ਸਾਹਿਬਾਨ ਉੱਤੇ ਸੇਵਾ ਨਿਭਾਉਣ ਵਾਲੇ ਜਥੇਦਾਰ ਸਾਹਿਬਾਨ ਦੀ ਰੁਖਸਤੀ ਇੱਕ ਸਨਮਾਨਜਨਕ ਢੰਗ ਨਾਲ ਹੋਵੇ। ਅਗਲੇ ਸਮੇਂ ਜਦੋਂ ਵੀ ਕੋਈ ਤਖਤ ਤੋਂ ਜਥੇਦਾਰ ਉਹਦੀ ਰੁਖਸਤ ਹੁੰਦਾ ਹੈ, ਕਹਿਣ ਦਾ ਭਾਵ ਕਿ ਸੇਵਾ ਮੁਕਤੀ ਹੁੰਦੀ ਹੈ ਜਾਂ ਉਸ ਨੂੰ ਕਿਸੇ ਵਜ੍ਹਾ ਹਟਾ ਲਿਆ ਜਾਂਦਾ ਹੈ, ਤਾਂ ਸਨਮਾਨਜਨਕ ਇਹ ਰੁਖਸਤੀ ਹੋਵੇ ਤੇ ਤਖਤ ਸਾਹਿਬਾਨ ਉੱਤੇ ਸੇਵਾ ਨਿਭਾਉਣ ਵਾਲੇ ਜਥੇਦਾਰਾਂ ਲਈ ਅਗਲੇ ਸਮੇਂ ਸਨਮਾਨ ਵਰਗੇ ਪ੍ਰੋਗਰਾਮ, ਕਹਿਣ ਦਾ ਭਾਵ ਕਿ ਸਾਬਕਾ ਜਥੇਦਾਰਾਂ ਨੂੰ ਜਦੋਂ ਉਹਨਾਂ ਦੀ ਰੁਖਸਤੀ ਹੁੰਦੀ ਹੈ ਤਾਂ ਉਹਨਾਂ ਲਈ ਸਨਮਾਨਿਤ ਪ੍ਰੋਗਰਾਮ ਵੀ ਰੱਖਿਆ ਜਾਏਗਾ। ਖੈਰ, ਭਾਵੇਂ ਐਡਵੋਕੇਟ ਧਾਮੀ ਨੇ ਕਿਹਾ ਹੈ ਕਿ ਇਹ ਜਿਹੜੀ ਹੈ ਸੇਵਾ ਸੰਭਾਲ ਉਹ ਇੱਕ ਵੱਡਾ ਇਮਤਿਹਾਨ ਹੈ, ਪਰ ਫਿਰ ਵੀ ਪੰਥਕ ਪੱਧਰ ਉੱਤੇ, ਪਾਰਟੀ ਪੱਧਰ ਉੱਤੇ ਉਹਨਾਂ ਉੱਤੇ ਇਹ ਜਿਹੜਾ ਹੈ ਪ੍ਰੈਸ਼ਰ ਬਣਿਆ ਕਿ ਉਹ ਸੇਵਾ ਨਿਭਾਉਣ, ਲਿਹਾਜ਼ਾ ਉਹਨਾਂ ਨੇ ਇਹ ਸੇਵਾ ਜਿਹੜੀ ਹੈ ਸੰਭਾਲ ਲਈ ਹੈ ਤੇ ਨਾਲ ਵੱਡੇ ਪੱਧਰ ਉੱਤੇ ਪੰਥਕ ਦੇ ਮਸਲੇ ਜਿਹੜੇ ਨੇ ਉਹਨਾਂ ਉੱਤੇ ਉਹਨਾਂ ਨੇ ਆਪਣੀ ਨਜ਼ਰ ਟਿਕਾ ਲਈ ਹੈ। ਖੈਰ, ਦੂਜੇ ਬੰਨੇ ਪਟਿਆਲਾ ਦੇ ਵਿੱਚ ਜਿਹੜਾ ਕਰਨਲ ਬਾਠ ਮਾਮਲਾ, ਉਸ ਸੰਬੰਧੀ ਡਿਪਟੀ ਕਮਿਸ਼ਨਰ ਦਫ਼ਤਰ ਅੱਗੇ ਇੱਕ ਮੋਰਚਾ ਪਿਛਲੇ 2 ਦਿਨ ਤੋਂ ਚੱਲ ਰਿਹਾ ਸੀ। ਅੱਜ ਉਸ ਨੂੰ ਮੁਲਤਵੀ ਕਰ ਲਿਆ ਗਿਆ। ਕਹਿਣ ਦਾ ਭਾਵ ਕਿ ਮੋਰਚਾ ਹਟ ਗਿਆ ਹੈ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜਾ ਇਸ ਮੋਰਚੇ ਦੀ ਪ੍ਰਬੰਧਕ ਟੀਮ ਨੂੰ ਭਰੋਸਾ ਦਿਵਾਇਆ ਗਿਆ ਕਿ 31 ਮਾਰਚ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਜਿਹੜੀ ਹੈ ਇਹ ਜਿਹੜਾ ਕਰਨਲ ਬਾਠ ਦਾ ਪਰਿਵਾਰ ਦੀ ਬੈਠਕ ਹੋਏਗੀ। ਤੇ ਇਸ ਮਗਰੋਂ ਕਰਨਲ ਬਾਠ ਦੀ ਪਤਨੀ ਜਸਵਿੰਦਰ ਕੌਰ ਬਾਠ ਨੇ ਦੱਸਿਆ ਕਿ ਉਹ ਜਿਹੜੀਆਂ ਮੰਗਾਂ ਮਸਲੇ ਨੇ ਉਹ ਸਾਰੇ ਉਹ ਮੁੱਖ ਮੰਤਰੀ ਕੋਲ ਅੱਗੇ ਉਠਾਉਣਗੇ। ਇਸ ਤੋਂ ਬਾਅਦ ਫਿਰ ਅੱਗੇ ਕੋਈ ਨਿਰਣਾ ਲਿਆ ਜਾਏਗਾ। ਖੈਰ, ਅੱਜ ਦੇ ਇਸ ਮੀਡੀਆ ਸਰਦਲ ਨੂੰ ਇੱਥੇ ਹੀ ਵਿਸਰਾਮ ਦਿੰਦੇ ਹਾਂ। ਖੈਰ, ਰੱਬ ਰਾਖਾ, ਦੇਖਦੇ ਰਹੋ ਚੈਨਲ ਈ-ਮਿਸ਼ਨ ਪੰਜਾਬੀ।
ਈ-ਮਿਸ਼ਨ ਪੰਜਾਬੀ।